Viewers, break ਤੋਂ ਬਾਅਦ ਤੁਹਾਡਾ ਸਵਾਗਤ ਕਰਦੇ ਹਾਂ ਜੀ। ਅਸੀਂ Babbar ਸਾਹਿਬ ਨਾਲ ਆਪਣੀ ਇੰਟਰਵਿਊ ਦੁਆਰਾ ਸ਼ੁਰੂਆਤ ਕਰ ਸ਼ੁਰੂ ਕਰਦੇ ਹਾਂ ਜੀ। Babbar ਸਾਹਿਬ, ਤੁਸੀਂ ਗੱਲ ਕੀਤੀ ਹੈ ਆਰ ਐਸ ਐਸ ਦੀ ਵਿਚਾਰਧਾਰਾ ਦੀ, ਪੂਰਾ ਸਿੱਖ ਸਿੱਖੀ ਆਈਡੀਓਲੋਜੀ ਤੇ ਕੰਪਲੀਟਲੀ ਟੇਕ ਓਵਰ ਕਰਨ ਦੀ, ਉੱਨੀ ਸੌ ਸੰਤਾਲੀ ਤੋਂ ਲੈ ਕੇ ਹੁਣ ਤੱਕ ਦੋ ਹਜ਼ਾਰ ਪੰਦਰਾਂ ਆ ਗਿਆ। ਇਹਨਾਂ ਸਾਲਾਂ ਦੇ ਵਿੱਚ ਜੋ ਸਿੱਖਾਂ ਦੇ ਕਿਰਦਾਰ ਦੇ ਵਿੱਚ ਡਾਊਨਫਾਲ ਆਇਆ, ਸਿੱਖਾਂ ਦੀ ਆਈਡੀਓਲੋਜੀ ਕਿਵੇਂ ਚੇਂਜ ਕੀਤੀ ਗਈ ਹੈ, ਮਤਲਬ ਇਹਨੂੰ ਤੁਸੀਂ ਉੱਨੀ ਸੌ ਚੁਰਾਸੀ ਦਾ ਤੁਸੀਂ ਪਿਛਲੇ ਸੈਗਮੈਂਟ ਦੇ ਐਂਡ ਦੇ ਵਿੱਚ ਜ਼ਿਕਰ ਕੀਤਾ ਹੈ, ਮਤਲਬ ਤੁਸੀਂ ਉੱਨੀ ਸੌ ਚੁਰਾਸੀ ਨੂੰ ਕਿਵੇਂ ਐਨਾਲਾਈਜ਼ ਕਰਦੇ ਹੋਗੇ as India and Sikh relation?
ਜੀ ਜੀ
ਮਤਲਬ ਜਦੋਂ ਅਸੀਂ ਤੀਜੀ ਧਿਰ ਤੋਂ ਬਣਨ ਤੋਂ ਬਾਅਦ, ਤੀਜੀ ਧਿਰ ਹੋਣ ਦੇ ਹੁੰਦੇ ਹੋਏ ਅਸੀਂ ਇੰਡੀਆ ਦੇ ਨੂੰ ਜੁਆਇਨ ਕੀਤਾ ਤੇ ਉਹ ਤੋਂ ਬਾਅਦ ਉੱਨੀ ਸੌ ਚੁਰਾਸੀ ਹੋਇਆ ਤੇ ਇੱਕ ਡਿਵਾਈਡ ਕ੍ਰੀਏਟ ਹੋਇਆ, ਇੱਕ ਲਾਈਨ ਕ੍ਰੀਏਟ ਹੋਇਆ ਹੋਈ ਹੈ ਆਈਡੀਓਲੋਜੀਕਲੀ। ਕਿੰਨੇ ਸਿੱਖ ਨੇਗੇ ਇਨ ਲੈਕਸ ਜਿਹੜੇ ਇੰਡੀਆ ਤੋਂ ਬਾਹਰ ਆਏ ਨੇ, ਜਿੰਨੇ ਉੱਥੇ ਸੀਗੇ ਹਥਿਆਰਬੰਦ ਸੰਘਰਸ਼ ਚੱਲਿਆ, ਖਾੜਕੂ ਮੂਵਮੈਂਟ ਚੱਲੀ ਹੈ। ਦ ਮੇਨ ਏਜੰਡਾ ਜੋ ਮਤਲਬ ਜੋ ਸੰਤ ਜਰਨੈਲ ਸਿੰਘ ਦੀ ਗੱਲਬਾਤ ਸੀਗੀ, ਜੋ ਉਹਨਾਂ ਦੇ ਬਚਨ ਸੀਗੇ ਕਿ ਜਦੋਂ ਅਟੈਕ ਹੁੰਦਾ khalistan ਦੀ ਨੀਂਹ ਰੱਖੀ ਜਾਊਗੀ, ਮਤਲਬ ਤੁਸੀਂ ਕੀ ਇਹਨੂੰ ਤੁਸੀਂ ਐਜ਼ ਅ ਸੋਲੂਸ਼ਨ ਦੇਖਦੇ ਹੋਗੇ ਇੰਡੀਆ ਦੇ ਨਾਲ as far as Sikhs are concerned, ਕਿ ਮਤਲਬ ਹੁਣ ਜਿਹੜਾ ਆਈਡੀਓਲੋਜੀਕਲ ਡਿਫਰੈਂਸ ਹੈ ਜਿਹਦੀ ਤੁਸੀਂ ਗੱਲ ਕਰ, ਮਤਲਬ ਇਹ ਇਹ ਹੁਣ ਉਹ ਤੋਂ ਵੀ ਵਰਸ ਹੋ ਰਿਹਾ ਅੱਜ ਦੀ ਡੇਟ ਦੇ ਵਿੱਚ। ਹੁਣ ਰਾਈਟ ਵਿੰਗ ਹਿੰਦੂ ਆਰਗੇਨਾਈਜੇਸ਼ਨ ਆ ਜਿਹੜੀ ਆਰ ਐਸ ਐਸ, ਉਹ ਇੰਨੀ ਕੁ ਮਜ਼ਬੂਤ ਹੋ ਚੁੱਕੀ ਹੈ, ਮਤਲਬ ਤੁਹਾਨੂੰ ਇਹ ਗੱਲ ਦੱਸਣ ਦੀ ਲੋੜ ਨਹੀਂ ਹੈਗੀ, ਤੁਸੀਂ ਦਿੱਲੀ ਦੇ ਵਿੱਚ ਬੈਠੇ ਹੋ।
ਜੀ।
ਮਤਲਬ ਤੁਸੀਂ ਹੁਣ ਅੱਜ ਦੇ ਪੋਲੀਟੀਕਲ ਸੀਨ ਦੇ ਵਿੱਚ ਸੋਲੂਸ਼ਨ ਦੇ ਤੌਰ ਤੇ ਜਿੱਥੇ ਬਾਹਰਲੇ ਸਿੱਖ khalistan ਦੀ ਡਿਮਾਂਡ ਕਰਦੇ ਨੇ, ਅੱਜ ਹੀ ਰੈਲੀ ਸੀਗੀ ਸਵੇਰੇ ਯੂਨਾਈਟਿਡ ਨੇਸ਼ਨਸ ਦੇ ਬਾਹਰ, ਨਰਿੰਦਰ ਮੋਦੀ ਇੱਥੇ ਆਏ ਨੇ, ਤੁਸੀਂ ਵੀ ਉੱਥੇ ਮੌਜੂਦ ਸੀ, ਤੇ ਇਹਨੂੰ ਤੁਸੀਂ ਕਿਵੇਂ ਦੇਖਦੇ ਹੋ?
ਦੇਖੋ, ਮੈਨੂੰ ਤੇ ਇਦਾਂ ਜਾਪਦਾ ਹੈ ਕਿ ਇਸ ਵਕਤ ਸਿੱਖ ਕੌਮ ਨੂੰ ਸਭ ਤੋਂ ਵੱਡਾ ਖਤਰਾ ਆਰ ਐਸ ਐਸ ਤੋਂ ਆ ਗਿਆ, ਬਹੁਤ ਵੱਡਾ ਖਤਰਾ। ਸਾਨੂੰ ਹਰ ਪੱਖੋਂ ਮਾਰਨ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ ਔਰ ਸਾਨੂੰ ਬਿਲਕੁਲ ਤਬਾਹ ਕਰਨ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ, ਪੋਲੀਟੀਕਲੀ ਲੈਵਲ ਤੇ, ਧਾਰਮਿਕ ਲੈਵਲ ਤੇ ਔਰ ਇਕਨੋਮਿਕ ਲੈਵਲ ਤੇ ਤਬਾਹ ਕਰਨ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ ਔਰ ਉਹਦੇ ਤੇ ਰਣਨੀਤੀ ਨਾਲ ਕੰਮ ਹੋ ਰਿਹਾ, ਸਟ੍ਰੈਟਜੀ ਨਾਲ ਕੰਮ ਹੋ ਰਿਹਾ। ਮੈਨੂੰ ਨਹੀਂ ਪਤਾ।
ਕੀ ਕੀ ਉਹ ਜਿਹੜੀ ਰਣਨੀਤੀ ਦੇ ਨਾਲ ਇਹ ਕੰਮ ਹੋ ਰਿਹਾ, ਕਿ ਉਸੇ ਰਣਨੀਤੀ ਦੇ ਨਾਲ ਸਿੱਖਾਂ ਵੱਲੋਂ ਇਹਦਾ ਜਵਾਬ ਦਿੱਤਾ ਜਾ ਸਕਦਾ ਇੰਨਾ ਹੀ ਸਰਕਮਸਟੈਂਸਸ ਦੇ ਵਿੱਚ, under the same circumstances, under the same administration, under the same constitution? ਕੀ ਉਸੇ ਮਤਲਬ ਜਿਵੇਂ ਤੁਸੀਂ ਗੱਲ ਕਰਦੇ ਹੋਗੇ ਕਿ ਵਿਚਾਰਧਾਰਾ ਦੀ, ਕਿ ਅਸੀਂ ਉਹਨਾਂ ਨੂੰ ਫਾਈਟ ਬੈਕ ਕਰ ਸਕਦੇ ਹਾਂ ਅੰਡਰ the same circumstances?
ਦੇਖੋ, ਮੈਂ ਬਾਹਰਲੇ ਸਿੱਖਾਂ ਦੇ ਬਾਰੇ ਤੇ ਬਹੁਤ ਨਹੀਂ ਜਾਣਦਾ, ਮੈਂ ਅੱਜ ਹੀ ਨਿਊਯਾਰਕ ਆਇਆ। ਮੈਂ ਬਾਹਰਲੇ ਸਿੱਖਾਂ ਬਾਰੇ ਬਹੁਤ ਕੁਝ ਨਹੀਂ ਜਾਣਦਾ ਕਿ ਉਹਨਾਂ ਦਾ ਕਿਤਨਾ ਏਕਾ, ਕਿਤਨੀ ਤਾਕਤ ਹੈ, ਕਿਤਨੇ ਇਕਜੁੱਟ ਨੇ, ਕਿਤਨੇ ਨਿਸ਼ਾਨੇ ਵੱਲ ਵਧਣ ਵਾਲੇ ਨੇ, ਕੀ ਉਹਨਾਂ ਦਾ ਹੋਊਗਾ।
ਜੀ
ਇਹ ਗੱਲ ਵੱਖਰੀ ਹੈ ਕਿ ਆਪਾਂ ਗੱਲਾਂ ਸੁਣਦੇ ਹਾਂ, ਪਰ ਮੂਵਮੈਂਟ ਜਿਹੜੀ ਹੈ ਕਿਤਨੀ ਮਜ਼ਬੂਤ ਹੈ, ਕਿਤਨੀ ਪਾਵਰਫੁਲ ਹੈ ਔਰ ਉਹ ਕੀ ਕਰ ਸਕਦੇ ਨੇ ਬਾਹਰ ਵਿਦੇਸ਼ਾਂ 'ਚ ਰਹਿ ਕੇ, ਆ ਆ ਇਹਦੇ ਬਾਰੇ ਮੈਨੂੰ ਨਹੀਂ ਹਾਲੇ ਇਤਨਾ ਪਤਾ। ਪਰ ਮੈਂ ਸਮਝਦਾ ਕਿ ਬਾਹਰਲੇ ਦੇਸ਼ਾਂ ਦੇ ਵਿੱਚ ਕਸ਼ਮੀਰੀ ਮੂਵਮੈਂਟ ਚਲਾਉਣ ਵਾਲੇ ਬੜੇ ਸਦੀਆਂ ਤੋਂ ਚਲਾ ਰਹੇ ਹੈ, ਕੁਝ ਨਹੀਂ ਬਣਿਆ।
ਜੀ।
ਮੈਂ ਸਮਝਦਾ ਤਿੱਬਤੀ ਚਾਈਨਾ ਵਾਲੇ ਪਿਛਲੇ ਸੱਤਰ ਸਾਲ ਤੋਂ ਲੜਾਈ ਲੜ ਰਹੇ ਹੈ ਤਿੱਬਤ ਲਈ, ਪੂਰੀ ਦੁਨੀਆ ਉਹਨਾਂ ਦੀ ਮਦਦ ਕਰਦੀ ਹੈ, ਪਰ ਉਹਨਾਂ ਦਾ ਕੁਝ ਨਹੀਂ ਬਣਿਆ।
ਜੀ।
ਕਸ਼ਮੀਰੀਆਂ ਦੀ ਕਸ਼ਮੀਰ ਦੇ ਮਾਮਲੇ ਦੇ ਵਿੱਚ ਪਾਕਿਸਤਾਨ, ਚਾਈਨਾ, ਹੋਰ ਕਈ ਲੋਕ, ਕਈ ਦੇਸ਼ ਮਦਦ ਕਰਦੇ ਨੇ, ਕੁਝ ਨਹੀਂ ਬਣਿਆ। ਵਿਦੇਸ਼ਾਂ ਵਿੱਚ ਰਹਿਣ ਵਾਲੇ ਲੋਕ ਆਵਾਜ਼ ਤੇ ਬੁਲੰਦ ਕਰਦੇ ਨੇ, ਮੂਵਮੈਂਟ ਤੇ ਚਲਾਉਂਦੇ ਨੇ, ਪਰ ਉਹਨਾਂ ਦੇ ਪ੍ਰਦਰਸ਼ਨ, ਉਹਨਾਂ ਦੇ ਰੋਸ਼, ਉਹਨਾਂ ਦੀ ਆਵਾਜ਼ ਜਿਹੜੀ ਉਹ ਦਬ ਜਾਂਦੀ ਹੈ, ਕਿਉਂਕਿ ਬਾਹਰਲੇ ਮੁਲਕਾਂ ਵਾਲੇ ਮੁਲਕ ਨਾਲ ਯਾਰੀ ਲਾਉਂਦੇ ਨੇ। ਇਸ ਕਰਕੇ ਮੈਨੂੰ ਬਹੁਤ ਨਹੀਂ ਪਤਾ ਕਿ ਉਹਦਾ ਰਿਜ਼ਲਟ ਕੀ ਆਊਗਾ, ਪਰ ਮੈਂ ਹਿੰਦੁਸਤਾਨ ਦੇ ਸਿੱਖਾਂ ਦੇ ਬਾਰੇ ਕਹਿ ਸਕਦਾ ਕਿ ਬੜੀ ਢਹਿੰਦੀ ਕਲਾ ਦਾ ਦੌਰ ਹੈ, ਬਹੁਤ ਢਹਿੰਦੀ ਕਲਾ ਦਾ ਦੌਰ ਹੈ।
ਜੀ
ਮੈਂ ਸਮਝਦਾ ਮੈਂ ਹਿਸਟਰੀ ਦਾ ਸਟੂਡੈਂਟ ਹਾਂ, ਹਿਸਟਰੀ ਦਾ ਵਿਦਿਆਰਥੀ ਹਾਂ, ਮੈਨੂੰ ਐਸਾ ਦੌਰ ਨਹੀਂ ਮਿਲਿਆ ਕਿ ਜਿਤਨੀ ਢਹਿੰਦੀ ਕਲਾ ਦਾ ਦੌਰ ਹੁਣ ਚੱਲ ਰਿਹਾ। ਪਹਿਲੇ ਦੌਰ ਚੱਲਿਆ ਢਹਿੰਦੀ ਕਲਾ ਦਾ ਆਇਆ, ਸਿੱਖਾਂ ਨੇ ਔਖਾ ਵਕਤ ਕੱਟਿਆ, ਪਰ ਕਿਸੇ ਕਸਬੇ 'ਚ ਕੱਟਿਆ, ਕਿਸੇ ਡਿਸਟ੍ਰਿਕਟ 'ਚ ਕੱਟਿਆ।
ਜੀ।
ਅੱਜ ਸਿੱਖਾਂ ਦੀ ਢਹਿੰਦੀ ਕਲਾ ਦਾ ਦੌਰ ਪੂਰੇ ਦੇਸ਼ ਵਿੱਚ ਹੈ। ਕੁਝ ਲੋਕਾਂ ਨੇ ਸਿੱਖਾਂ ਦੀ ਢਹਿੰਦੀ ਕਲਾ ਨੂੰ ਦੇਖਿਆ ਸੀ, ਕੁਝ ਲੋਕਾਂ ਨੇ ਸਿੱਖਾਂ ਦੀ ਔਖੇ ਵਕਤ ਨੂੰ ਦੇਖਿਆ ਸੀ, ਪਰ ਅੱਜ ਦੇਸ਼ ਭਰ ਦੇ ਡੇਢ ਸਵਾ ਅਰਬ, ਡੇਢ ਅਰਬ ਲੋਕਾਂ ਨੇ ਸਿੱਖਾਂ ਨੂੰ ਦੇਖਿਆ ਔਰ ਦੇਖ ਰਹੇ ਨੇ। ਸਾਡੀ ਬਹੁਤ ਵੱਡੀ ਇਨਸਲਟ ਹੈ ਚੁਰਾਸੀ, ਸਾਡੀ ਬਹੁਤ ਵੱਡੀ ਬੇਇੱਜ਼ਤੀ ਹੈ। ਪਰ ਜਿਹੜਾ ਸਿੱਖ ਹਿੰਦੁਸਤਾਨ ਦੇ ਵਿੱਚ ਪੰਜਾਬ ਤੋਂ ਬਾਹਰ ਹੈ, ਚੁੱਪ ਹੈ, ਬਿਲਕੁਲ ਚੁੱਪ। ਉਹਨੂੰ ਸਮਝ ਨਹੀਂ ਆ ਰਹੀ ਮੈਂ ਕੀ ਕਰਾਂ। ਬਿਹਾਰ 'ਚ ਬੈਠਾ ਕੀ ਕਰੇ, ਮਹਾਰਾਸ਼ਟਰ 'ਚ ਬੈਠਾ ਵਿਚਾਰਾ ਕੀ ਕਰੇ, ਯੂਪੀ 'ਚ ਬੈਠਾ ਕੀ ਕਰੇ। ਉੱਤਰਾਖੰਡ ਦੇ ਵਿੱਚ ਲੱਖਾਂ ਸਿੱਖ ਨੇ, ਗੁਰਦੁਆਰਾ ਖੋਲਿਆ, ਸਿੱਖ ਕੁਛ ਨਹੀਂ ਕਰ ਸਕੇ। ਤੁਸੀਂ ਦੱਸੋ, ਦਿੱਲੀ ਦੇ ਵਿੱਚ ਇਤਨਾ ਵੱਡਾ ਭਿਆਨਕ ਹਾਦਸਾ ਹੋਇਆ, ਹਜ਼ਾਰਾਂ ਲੋਕ ਮਾਰੇ ਗਏ, ਅਸੀਂ ਕੁਛ ਨਹੀਂ ਕਰ ਸਕੇ।
ਇਸ ਵਕਤ ਢਹਿੰਦੀ ਕਲਾ ਦਾ ਦੌਰ ਹੈ। ਪੰਜਾਬ ਨਸ਼ੇ 'ਚ ਹੈ। ਪੰਜਾਬ ਹਾਈਜੈਕ ਕਰ ਲਿਆ ਸਿੱਖਾਂ ਦਾ ਔਰ ਆਰਐਸਐਸ ਨੇ ਘੇਰਾ ਪਾ ਲਿਆ। ਉਹ ਤੇ ਪੰਜਾਬ ਦੀ ਗੱਲ ਹੈ, ਪਰ ਪੰਜਾਬ ਤੋਂ ਬਾਹਰ ਸਿੱਖ ਵਿਚਾਰੇ ਦਾਲ ਰੋਟੀ 'ਚ ਲੱਗੇ ਹੈ, ਦੁਕਾਨਾਂ ਤੇ ਆਪਣੇ ਕਾਰੋਬਾਰ 'ਚ ਲੱਗੇ ਹੈ। ਉਹਨਾਂ ਨੂੰ ਰਾਜ ਭਾਗ ਦੀ ਗੱਲ ਹੀ ਨਹੀਂ, ਉਹਨਾਂ ਨੂੰ ਉਮੀਦ ਹੀ ਨਹੀਂ ਹੈ, ਉਮੀਦ ਹੀ ਖਤਮ ਹੋ ਗਈ ਹੈ ਕਿ ਅਸੀਂ ਕੁਝ ਬਣ ਸਕਦੇ ਹਾਂ ਆਪਣੀ ਸਟੇਟ ਦੇ ਵਿੱਚ। ਤੁਸੀਂ ਦਿੱਲੀ ਦਾ ਦੇਖ ਲਓ, ਦਿੱਲੀ ਦੀ ਸਰਕਾਰ ਨੇ, ਜਿਹੜੀ ਦਿੱਲੀ ਦੀ ਸਰਕਾਰ ਹੈ, ਇੱਕ ਵੀ ਸਿੱਖ ਨਹੀਂ ਮੰਤਰੀ ਬਣਿਆ।
ਜੀ।
ਹਿੰਦੂ ਬਣ ਗਿਆ, ਮੁਸਲਮਾਨ ਬਣ ਗਿਆ, ਸਿੱਖ ਕਿਉਂ ਨਹੀਂ ਬਣਿਆ? ਨਹੀਂ ਬਣਿਆ ਕਿਉਂਕਿ ਸਾਡੀ ਤਾਕਤ ਨਹੀਂ, ਸਾਡੇ ਨਾਲ ਧੋਖਾ ਹੋ ਗਿਆ, ਬਿਲਕੁਲ ਧੋਖਾ ਹੋ ਗਿਆ।
ਮਤਲਬ ਜੇ ਤੁਸੀਂ
ਮੈਨੂੰ ਤੇ ਮੈਨੂੰ ਤੇ ਇਤਿਹਾਸ ਦਾ ਵਿਦਿਆਰਥੀ ਹੋਣ ਦੇ ਨਾਤੇ, ਇੱਕ ਸੀਨੀਅਰ Journalist ਹੋਣੇ ਦੇ ਨਾਤੇ, ਸੋਸ਼ਲ ਐਕਟਿਵਿਸਟ ਹੋਣ ਦੇ ਨਾਤੇ ਮੈਂ ਦਾਅਵੇ ਨਾਲ ਕਹਿ ਸਕਦਾ ਕਿ ਜਿੱਦਣ ਕਈ ਕੋਈ ਨਵੀਂ ਲਹਿਰ ਚੱਲੀ, ਗੁਰੂ ਸਾਹਿਬ ਨੇ ਕਿਰਪਾ ਕੀਤੀ ਤੇ ਸ਼ਾਇਦ ਹਾਲਾਤ ਬਦਲ ਜਾਣ, ਵਰਨਾ ਆਉਣ ਵਾਲੇ ਪੈਂਤੀ ਚਾਲੀ ਸਾਲ ਸਿੱਖਾਂ ਦੇ ਬੜੇ ਔਖੇ ਨੇ ਇਸ ਮੁਲਕ ਦੇ ਵਿੱਚ। ਇਸ ਮੁਲਕ ਦੇ ਵਿੱਚ ਸਿੱਖਾਂ ਦੀ ਹਾਲਤ ਹੁਣ ਬਦਲੇਗੀ ਉਸ ਵਕਤ ਜਦ ਸਿੱਖ ਇਸ ਮੁਲਕ ਦੇ ਵਿੱਚ ਇਕਨੋਮਿਕ ਕ੍ਰਾਈਸਿਸ ਆਇਆ, ਕਮਿਊਨਲ ਵਾਇਲੈਂਸ ਹੋਇਆ, ਸਰਕਾਰ ਫੇਲ ਹੋਈ, ਹਿੰਦੁਸਤਾਨ ਦੇ ਅਲੱਗ-ਅਲੱਗ ਹਿੱਸਿਆਂ ਦੇ ਵਿੱਚ ਤਣਾਅ ਹੋਇਆ ਔਰ ਇਸ ਹਿੰਦੁਸਤਾਨ ਦੀ ਸਰਕਾਰ ਦੇ ਜਦ ਪੈਰ ਉਖੜਨਗੇ ਤੇ ਗੁਰੂ ਸਾਹਿਬ ਕਿਰਪਾ ਕਰਨਗੇ ਤੇ ਸਿੱਖਾਂ ਦੀ ਕੋਈ ਗੱਲ ਬਦਲ ਸਕਦੀ ਹੈ, ਵਰਨਾ ਹਾਲਾਤ ਨਹੀਂ। ਇਸ ਕਰਕੇ ਸਿੱਖਾਂ ਨੂੰ, ਸ਼੍ਰੋਮਣੀ ਕਮੇਟੀ ਨੂੰ, ਦਿੱਲੀ ਕਮੇਟੀ ਨੂੰ, ਸੂਝਵਾਨ ਸਿੱਖਾਂ ਨੂੰ, ਵਿਦਵਾਨਾਂ ਨੂੰ, ਪੰਥ ਦਰਦੀਆਂ ਨੂੰ ਅੱਗੇ ਆਉਣਾ ਚਾਹੀਦਾ ਹੈ, ਆਪਣੀ ਕੌਮ ਨੂੰ ਸੰਭਾਲਣਾ ਚਾਹੀਦਾ ਹੈ, ਕੌਮ ਦੀ ਚੜ੍ਹਦੀ ਕਲਾ ਲਈ ਕੰਮ ਕਰਨੇ ਚਾਹੀਦੇ ਨੇ।
ਜੀ
ਇੱਕ ਨਵੀਂ ਰਚਨਾ, ਇੱਕ ਨਵੀਂ ਪਲੈਨਿੰਗ, ਇੱਕ ਨਵਾਂ ਤਰੀਕਾ ਅਡਾਪਟ ਕਰਨਾ ਹੋਵੇਗਾ। ਅਸੀਂ ਗੁਰਦੁਆਰਿਆਂ ਦੀ ਪੋਲਿਟਿਕਸ ਤੋਂ ਬਾਹਰ ਨਿਕਲਣਾ ਹੋਵੇਗਾ, ਆਪਸੀ ਝਗੜੇ ਮੁਕਾਣੇ ਹੋਣਗੇ ਤੇ ਹਿੰਦੁਸਤਾਨ ਦੀ ਹਕੂਮਤ ਨਾਲ ਗੱਲ ਕਰਨੀ ਹੋਏਗੀ। ਗੱਲ ਕਰਨੀ ਹੋਏਗੀ ਆਪਣੇ ਵੈਸਟਡ ਇੰਟਰਸਟ ਛੱਡ ਕੇ, ਆਪਣੀ ਪਾਵਰ ਛੱਡ ਕੇ, ਆਪਣੇ ਬਿਜ਼ਨਸ ਔਰ ਕਾਰੋਬਾਰ ਦਾ ਲਾਲਚ ਛੋੜ ਕੇ ਕੌਮ ਦੇ ਵੱਡੇ ਹਿੱਤਾਂ ਵਾਸਤੇ ਆਉਣਾ ਪਏਗਾ। ਮੇਰੀ ਕੌਮ ਫਸ ਗਈ ਹੈ, ਮੇਰੀ ਕੌਮ ਦੇ ਵਿਦਵਾਨ ਭਟਕ ਗਏ ਨੇ, ਮੇਰੀ ਕੌਮ ਦੀ ਲੀਡਰਸ਼ਿਪ ਵੈਸਟਡ ਇੰਟਰਸਟ ਤੇ ਖੜੀ ਹੋ ਗਈ ਹੈ, ਮੇਰੀ ਕੌਮ ਦੇ ਗੁਰਦੁਆਰਿਆਂ ਦੇ ਪ੍ਰਧਾਨ ਸੈਕਟਰੀ ਪੋਲੀਟੀਕਲ ਲੋਕਾਂ ਦੇ ਚੰਗੁਲ ਦੇ ਵਿੱਚ ਫਸ ਗਏ ਨੇ।
ਇਸ ਕਰਕੇ ਇਸ ਵਕਤ ਸੂਝਵਾਨ ਬੰਦਿਆਂ ਨੂੰ ਬਾਹਰ ਨਿਕਲਣਾ ਹੋਏਗਾ, ਪੰਥ ਦਰਦੀਆਂ ਨੂੰ ਬਾਹਰ ਨਿਕਲਣਾ ਹੋਏਗਾ, ਕੌਮ ਨੂੰ ਕਿਸੇ ਰਸਤੇ ਲੈ ਕੇ ਆਉਣਾ ਪਏਗਾ, ਵਰਨਾ ਅਸੀਂ ਤੇ ਪੂਰੀ ਦੁਨੀਆ ਦੇ ਵਿੱਚ ਵਿਚਾਰੇ ਬਣ ਗਏ ਹਾਂ।
ਜੀ
ਅਸੀਂ ਅਗਰ ਵਿਦੇਸ਼ਾਂ 'ਚ ਬੈਠੇ ਹਾਂ, ਵਿਦੇਸ਼ਾਂ 'ਚ ਹੈਗੇ ਹਾਂ, ਮਜ਼ਦੂਰੀਆਂ ਕਰ ਰਹੇ ਹਾਂ
ਜੀ,
ਪੈਸੇ ਵਾਸਤੇ, ਪਰਿਵਾਰਾਂ ਵਾਸਤੇ, ਅਸੀਂ ਉਸ ਮੁਲਕ ਦੇ ਵਿੱਚ ਵਿਚਾਰੇ ਹਾਂ, ਮਜ਼ਦੂਰੀ ਕਰਨ ਆਏ ਹਾਂ ਉਸ ਮੁਲਕ ਵਿੱਚ। ਅਸੀਂ ਅਗਰ ਇੰਡੀਆ ਦੇ ਵਿੱਚ ਹਾਂ, ਦੇਸ਼ ਦੇ ਵਿੱਚ ਹਾਂ, ਅਸੀਂ ਕਿਸੇ ਹਿੱਸੇ ਦੇ ਵਿੱਚ ਪਾਵਰਫੁਲ ਨਹੀਂ ਹਾਂ, ਪਾਵਰ ਵਾਲੇ ਨਹੀਂ ਹਾਂ, ਤਾਕਤ ਵਾਲੇ ਨਹੀਂ ਹਾਂ, ਸਾਡੇ ਕੋਲ ਕੋਈ ਪੋਲੀਟੀਕਲ ਤਾਕਤ ਨਹੀਂ, ਸਾਡੀ ਕੋਈ ਮਦਦ ਕਰਨ ਵਾਲਾ ਨਹੀਂ। ਜੇ ਸਾਡੇ ਨਾਲ ਦੁੱਖ ਸੁੱਖ ਵਾਪਰ ਜਾਏ, ਸਾਡਾ ਕੋਈ ਵੱਡਾ ਲੀਡਰ ਸਾਡੀ ਇਮਦਾਦ ਕਰਨ ਵਾਲਾ ਨਹੀਂ। ਥਾਣਿਆਂ ਦੇ ਵਿੱਚ ਜੇ ਝਗੜੇ ਹੋ ਜਾਂਦੇ ਨੇ ਤੇ ਸਿੱਖ ਜਾਂਦੇ ਨੇ, ਪਗੜੀਆਂ ਉਤਾਰਵਾ ਦਿੰਦੇ ਆ,
ਹਾਂਜੀ।
ਬਿਠਾ ਦਿੰਦੇ ਆ ਕੋਨੇ 'ਚ। ਜੱਜਾਂ ਸਾਹਮਣੇ ਜਾਈਦਾ, ਜੱਜ ਦੀ ਸੋਚ ਔਰ ਅਪਰੋਚ ਹੀ ਫਰਕ ਹੈ। ਸਾਡਾ ਸਾਡੇ ਇਸ ਵਕਤ ਕੌਮ ਇੱਕ ਐਸੇ ਮੋੜ ਤੇ ਖੜੀ ਹੈ ਜਿਸ ਮੋੜ ਦੇ ਉੱਤੇ ਸਾਨੂੰ ਮੁਸੀਬਤਾਂ ਹੀ ਮੁਸੀਬਤਾਂ ਨੇ। ਇਸ ਵਿੱਚੋਂ ਨਿਕਲਣਾ ਹੋਏਗਾ। ਨਿਕਲਣ ਵਾਸਤੇ ਸਾਡੀ ਲੀਡਰਸ਼ਿਪ ਦਾ ਤੇ ਮੈਂ ਨਹੀਂ ਹੁਣ ਕਹਿ ਸਕਦਾ ਕਿ ਲੀਡਰਸ਼ਿਪ ਕਿਸ ਵਕਤ ਸੁਧਰੇਗੀ, ਪਰ ਇੱਕ ਨਵੀਂ ਲੀਡਰਸ਼ਿਪ ਨੂੰ ਬਾਹਰ ਆਉਣਾ ਹੋਏਗਾ, ਨਵੇਂ ਬੰਦਿਆਂ ਨੂੰ ਬਾਹਰ ਆਉਣਾ ਹੋਏਗਾ, ਵਿਦਵਾਨਾਂ ਨੂੰ ਬਾਹਰ ਆਉਣਾ ਹੋਏਗਾ, ਜੂਝਣਾ ਪਏਗਾ, ਸਰਕਾਰ ਨਾਲ ਦੋ ਦੋ ਹੱਥ ਵੀ ਕਰਨੇ ਪੈਣਗੇ, ਸਰਕਾਰ ਨਾਲ ਲੜਨਾ ਵੀ ਪਏਗਾ, ਵਰਨਾ ਤੇ ਫਿਰ ਤੁਸੀਂ ਬੇਚਾਰੇ ਹੀ ਹੋ।
ਹਾਂਜੀ
ਜਿੱਦਾਂ ਜੀ ਰਹੇ ਹੋ ਜੀਂਦੇ ਰਹੋ। ਰਾਜ ਕਰਨ ਵਾਲੇ ਰਾਜ ਕਰੀ ਜਾ ਰਹੇ ਨੇ।
ਜੀ
ਤੁਹਾਡਾ ਕੰਮ ਹੈ ਖੇਤੀ ਕਰਨੀ, ਤੁਹਾਡਾ ਕੰਮ ਹੈ ਦੁਕਾਨਾਂ ਤੇ ਸਮਾਨ ਵੇਚਣਾ, ਬੱਚੇ ਪਾਲਣਾ, ਤੁਸੀਂ ਕਰੀ ਜਾਓ। ਜੇ ਰਾਜ ਭਾਗ ਕਰਨਾ ਹੈ, ਜੇ ਤਾਕਤ ਲੈਣੀ ਹੈ, ਜੇ ਪਾਵਰ ਲੈਣੀ ਹੈ, ਜੇ ਸੰਸਾਰ ਦੇ ਲੋਕਾਂ ਨੂੰ ਦੱਸਣਾ ਹੈ ਕਿ ਅਸੀਂ ਗੁਰੂ ਗੋਬਿੰਦ ਸਿੰਘ ਦੇ ਸਿੱਖ ਹੁੰਨੇ ਆ, ਅਸੀਂ ਬਹਾਦਰ ਹੁੰਨੇ ਆ, ਅਸੀਂ ਰਾਜ ਕਰਨ ਵਾਲੇ ਹੁੰਨੇ ਆ, ਅਸੀਂ ਗਵਰਨਰ ਹੁੰਨੇ ਆ, ਅਸੀਂ ਸਫੀਰ ਹੁੰਨੇ ਆ, ਅਸੀਂ ਕੁਝ ਹੁੰਨੇ ਆ, ਪਰ ਅਸੀਂ ਤੇ ਇਸ ਮੁਲਕ ਵਿੱਚ ਹੁਣ ਕੁਝ ਹੈ ਹੀ ਨਹੀਂ ਸਿਵਾਏ ਬੱਚੇ ਪਾਲਣ ਦੇ, ਕਾਰੋਬਾਰ ਕਰਨ ਵਾਲੇ।
ਜੀ, ਜੀ।
ਅਸੀਂ ਦੁਕਾਨਦਾਰ ਤੇ ਕਾਸ਼ਤਕਾਰ ਹਾਂ, ਅਸੀਂ ਵਿਚਾਰੇ ਹਾਂ।
ਤੇ ਇਹਨੂੰ ਜੇ ਅਸੀਂ ਤੁਹਾਡੇ ਉਹਦੇ ਤੋਂ ਦੇਖਣ ਦੇਖਣਾ ਹੋਵੇ, ਮਤਲਬ ਤੁਸੀਂ ਹੁਣ as an activist, as a journalist ਕੰਮ ਕਰ ਰਹੇ ਹੋ ਫੀਲਡ ਦੇ ਉੱਤੇ, ਤੁਹਾਡੀ ਆਲ ਇੰਡੀਆ ਸਿੱਖ ਕਾਨਫਰੰਸ ਹੈਗੀ ਹੈ, ਤੁਸੀਂ ਉਹਦੇ ਚੇਅਰਮੈਨ ਹੋ। ਗੁਰਦੁਆਰਾ ਗਿਆਨ ਗੋਦੜੀ ਦਾ ਮੁੱਦਾ ਤੁਸੀਂ ਚੁੱਕਿਆ, ਉੱਨੀ ਸੌ ਚੁਰਾਸੀ ਦੇ ਜਿਹੜਾ ਜੈਨੋਸਾਈਡ ਹੋਇਆ ਉਹਨੂੰ ਤੁਸੀਂ ਅਨਅਰਥ ਕੀਤਾ ਕਿ ਉਹਦੀਆਂ ਲਾਸ਼ਾਂ ਦੇ ਤੁਸੀਂ ਵੇਰਵੇ ਕੱਢੇ ਨੇਗੇ, ਉਹ ਕਿੱਥੇ ਤੱਕ ਗਈਆਂ ਨੇਗੀਆਂ। ਗੁਰਦੁਆਰਾ ਗਿਆਨ ਗੋਦੜੀ ਦਾ ਹੋ ਗਿਆ। ਹੋਰ ਵੀ ਰੀਸੈਂਟ ਮਸਲੇ ਨੇਗੇ, ਰਾਮਦੇਵ ਦਾ ਪਿੱਛੇ ਜੇ ਉੱਥੇ ਸਿੱਖ ਮਾਰਿਆ ਗਿਆ ਸੀਗਾ ਉਹਦੇ ਆਸ਼ਰਮ ਬਾਹਰ ਉਹਦੇ।
ਜੀ ਜੀ ਰਾਮਦੇਵ ਦਾ, ਬਾਬਾ ਰਾਮਦੇਵ ਦੇ ਭਰਾ ਨੇ ਸਿੱਖ ਮਾਰ ਦਿੱਤਾ ਤਿੰਨ ਸੌ ਦੋ ਚ ਬੰਦ ਹੋ ਗਿਆ, ਕੁਝ ਦਿਨਾਂ ਬਾਅਦ ਜ਼ਮਾਨਤ ਹੋ ਗਈ।
ਹਾਂਜੀ ਹਾਂਜੀ
ਉਹ ਵਿਚਾਰਾ ਸਿੱਖ, ਉਹਦੀ ਵਿਧਵਾ, ਉਹਦੇ ਬੱਚੇ ਰੁਲ ਰਹੇ ਹੈ, ਕਿਸੇ ਨੇ ਨਹੀਂ ਪੁੱਛਿਆ।
ਤੇ ਇਹਦੇ ਤੇ ਤੁਹਾਡਾ ਕੀ ਪਰਸਨਲ ਕੰਮ ਹੈਗਾ ਅੱਜ ਅੱਜ ਦੀ ਡੇਟ ਦੇ ਵਿੱਚ, ਮਤਲਬ ਐਜ਼ ਐਨ ਐਕਟਿਵਿਜ਼ਮ ਤੇ ਐਜ਼ ਅ Journalist ਤੁਸੀਂ ਕੀ ਕਰ ਰਹੇ ਹੋ?
ਮੈਂ ਤੇ ਸਮਝਦਾ ਮੈਂ ਤੇ ਸਮਝਦਾ ਕੌਮ ਸੋ ਗਈ ਹੈ, ਕੌਮ ਚੁੱਪ ਹੋ ਗਈ ਹੈ। ਮੈਂ ਤੇ ਸਮਝਦਾ ਸਿੱਖ ਲੀਡਰਸ਼ਿਪ ਡਰ ਗਈ ਹੈ। ਮੈਂ ਸਮਝਦਾ ਇਸ ਵਕਤ ਮੈਂ ਤੇ Gurcharan Singh Babbar ਹੈ ਸਮਝਦਾ, ਐਜ ਅ Journalist ਸਮਝਦਾ, ਐਜ ਅ ਸੋਸ਼ਲ ਐਕਟਿਵਿਸਟ ਸਮਝਦਾ, ਅਸੀਂ ਹਾਰ ਗਏ ਹਾਂ, ਅਸੀਂ ਹਾਰ ਗਏ ਹਾਂ, ਸਾਡੀ ਤਾਕਤ ਖਤਮ ਹੈ।
ਜੀ
ਗੁਰੂ ਸਾਹਿਬ ਕਿਰਪਾ ਕਰਨ, ਕੋਈ ਐਸਾ ਭਾਣਾ ਵਰਤਿਆ ਤੇ ਸ਼ਾਇਦ ਕੁਛ ਹੋਏ। ਇਸ ਦੌਰ ਦੇ ਵਿੱਚ ਅਸੀਂ ਹਾਰ ਗਏ ਹਾਂ। ਅਸੀਂ ਮਾਰੇ ਗਏ, ਜਸਟਿਸ ਨਹੀਂ ਮਿਲਿਆ। ਗੁਰਦੁਆਰੇ ਲੁੱਟੇ ਗਏ, ਜਸਟਿਸ ਨਹੀਂ ਮਿਲਿਆ। ਸਿੱਖਾਂ ਦੀਆਂ ਧੀਆਂ ਭੈਣਾਂ ਦੀ ਬੇਇੱਜ਼ਤੀ ਹੋ ਗਈ, ਜਸਟਿਸ ਨਹੀਂ ਮਿਲਿਆ। ਸਾਡੇ ਕੋਲ ਕਾਰੋਬਾਰ ਨਹੀਂ, ਸਾਡੇ ਕੋਲ ਰਾਜ ਭਾਗ ਨਹੀਂ, ਸਾਡੇ ਕੋਲ ਨੌਕਰੀਆਂ ਨਹੀਂ। ਅਸੀਂ ਆਪਣੇ ਦਮ ਨਾਲ, ਆਪਣੀ ਮਿਹਨਤ ਨਾਲ, ਆਪਣੇ ਜਿਸਮ ਨਾਲ ਅਸੀਂ ਆਮ ਸਿੱਖ ਰੋਟੀ ਕਮਾ ਰਹੇ ਹਾਂ ਔਰ ਬੱਚੇ ਪਾਲ ਰਹੇ ਹਾਂ। ਸਾਡਾ ਹੋਰ ਕਿੱਥੇ ਹਿੱਸੇਦਾਰੀ ਨਹੀਂ ਹੈ। ਜੇ ਅਸੀਂ ਕਹਿੰਦੇ ਹਾਂ ਤੇ ਝੂਠ ਬੋਲਦੇ ਹਾਂ, ਆਪਣੇ ਆਪ ਨੂੰ ਧੋਖਾ ਦਿੰਦੇ ਹਾਂ। ਸਾਡੀ ਸਰਦਾਰੀ ਨਹੀਂ ਰਹੀ। ਹਿੰਦੂ ਹਾਵੀ ਹੋ ਗਿਆ, ਹਿੰਦੂ ਡਿਕਟੇਟ ਕਰਦਾ ਹੈ, ਹਿੰਦੂ ਅੱਖਾਂ ਦਿਖਾਉਂਦਾ ਹੈ, ਹਿੰਦੂ ਲਾਲ ਪੀਲਾ ਦਿਖਦਾ ਹੈ, ਹਿੰਦੂ ਸਾਨੂੰ ਆਰਡਰ ਕਰਦਾ ਹੈ, ਹਿੰਦੂ ਸਾਨੂੰ ਮੈਸੇਜ ਦਿੰਦਾ ਹੈ, ਹਿੰਦੂ ਸਾਨੂੰ ਸੁਨੇਹਾ ਦਿੰਦਾ ਹੈ।
ਜੀ।
ਸਾਡਾ ਤੇ ਸਾਡਾ ਤੇ ਕੋਈ ਰਾਹ ਹੀ ਨਹੀਂ ਰਿਹਾ। ਇਸ ਕਰਕੇ ਮੈਂ ਫਿਰ ਤੁਹਾਡੇ ਮੰਚ ਤੋਂ, T V eighty-four ਤੋਂ, ਤੁਹਾਡੇ ਇੱਥੇ ਨਿਊਯਾਰਕ ਦੇ ਆਫਿਸ ਤੋਂ ਬੈਠ ਕੇ ਮੈਂ ਸਿੱਖ ਕੌਮ ਦੇ ਅੱਗੇ ਹੱਥ ਜੋੜ ਕੇ ਬੇਨਤੀ ਕਰਦਾ ਕਿ ਆਪਣੇ ਵਜੂਦ ਵਾਸਤੇ ਬਾਹਰ ਨਿਕਲੋ ਔਰ ਇਸ ਢਹਿੰਦੀ ਕਲਾ ਦੇ ਦੌਰ ਤੋਂ ਬਾਹਰ ਨਿਕਲੋ। ਸੰਸਾਰ ਦੇ ਲੋਕਾਂ ਨੂੰ ਦੱਸ ਦੋ ਅਸੀਂ ਸਿੱਖ ਹੁੰਨੇ ਆ, ਅਸੀਂ ਗੁਰੂ ਗੋਬਿੰਦ ਸਿੰਘ ਦੇ ਸਿੱਖ ਹੁੰਨੇ ਆ। ਹਕੂਮਤ ਨਾਲ ਦੋ ਦੋ ਹੱਥ ਕਰਨ ਵਾਸਤੇ ਬਾਹਰ ਨਿਕਲੋ ਔਰ ਹਕੂਮਤ ਨੂੰ ਦੱਸ ਦੋ ਕਿ ਇਸ ਮੁਲਕ ਦੇ ਵਿੱਚ ਸਾਡਾ ਵੀ ਹੱਕ ਹੈ, ਰਾਜ ਭਾਗ ਵਿੱਚ ਹੱਕ ਹੈ। ਤੇ ਜੇ ਨਹੀਂ ਤੇ ਮੈਂ ਤੇ ਗੁਰੂ ਸਾਹਿਬ ਦੇ ਅੱਗੇ ਸਰੈਂਡਰ ਕਰਾਂਗਾ ਕਿ ਮਹਾਰਾਜ ਤੁਸੀਂ ਹੀ ਕਿਰਪਾ ਕਰੋ, ਉਸ ਤੋਂ ਬਿਨਾਂ ਗੱਲ ਬਣਨੀ ਨਹੀਂ।
ਇਹਦੇ 'ਚ ਤੁਸੀਂ ਇਸ ਸਾਰੇ ਸਿਨੈਰੀਓ ਦੇ ਵਿੱਚ ਸਿੱਖ ਡਾਇਸਪੋਰਾ ਦਾ ਕੀ ਰੋਲ ਦੇਖਦੇ ਹੋਗੇ, ਜਿਹੜੇ ਇੰਡੀਆ ਦੇ ਨਕਸ਼ੇ ਤੋਂ ਬਾਹਰ ਬੈਠੇ ਨੇ? ਇੰਗਲੈਂਡ ਹੋ ਗਿਆ, ਕੈਨੇਡਾ ਹੋ ਗਿਆ, ਜਰਮਨੀ ਹੋ ਗਿਆ, ਯੂ ਐਸ ਹੋ ਗਿਆ, ਆਸਟ੍ਰੇਲੀਆ ਹੋ ਗਿਆ। ਰੀਸੈਂਟਲੀ ਸਾਡੇ ਮਤਲਬ ਪੰਜਾਬ ਦੇ ਵਿੱਚੋਂ ਸਟੂਡੈਂਟਸ ਵੀ ਬਹੁਤ ਬਾਹਰ ਆਏ ਨੇਗੇ। ਸਿੱਖ ਡਾਇਸਪੋਰਾ ਦਾ ਤੁਸੀਂ ਕੀ ਰੋਲ ਦੇਖਦੇ ਹੋ? ਕਿਉਂਕਿ ਜਦੋਂ ਮਤਲਬ ਤੁਸੀਂ ਆਬਵੀਅਸਲੀ ਹਿਸਟਰੀ ਦੇ ਤੁਸੀਂ ਸਟੂਡੈਂਟ ਹੈਗੇ ਹੋ, ਜੇ ਤੁਸੀਂ ਪਿੱਛੇ ਜੇ ਇਜ਼ਰਾਈਲ ਦੀ ਫਾਰਮੇਸ਼ਨ ਦੇਖਦੇ ਹੋ ਤਾਂ ਉਹਦੇ 'ਚ ਜਿਊਜ਼ ਦਾ ਕੀ ਰੋਲ ਸੀ ਤੇ ਅੱਜ ਜਿਊਜ਼ ਕਿੱਥੇ ਖੜੇ ਨੇ।
ਬਿਲਕੁਲ
ਇਹਦੇ 'ਚ ਮਤਲਬ ਸਿੱਖ ਡਾਇਸਪੋਰਾ ਨੂੰ ਤੁਸੀਂ ਕਿਵੇਂ ਦੇਖਦੇ ਹੋ, ਆਉਣ ਵਾਲੇ ਸਮੇਂ ਦੇ ਵਿੱਚ ਕੀ ਰੋਲ ਹੋਊਗਾ?
ਮੈਂ ਸਮਝਦਾ ਮੈਂ ਸਮਝਦਾ ਵਿਦੇਸ਼ਾਂ ਦੇ ਵਿੱਚ ਰਹਿਣ ਵਾਲੇ ਸਿੱਖਾਂ ਨੂੰ ਆਪਣੇ ਕੌਮ ਦੇ ਬਾਰੇ ਬਹੁਤ ਚਿੰਤਾ ਕਰਨੀ ਚਾਹੀਦੀ ਹੈ ਔਰ ਆਪਣੀ ਕੌਮ ਦੇ ਵਜੂਦ ਨੂੰ ਬਰਕਰਾਰ ਰੱਖਣ ਲਈ ਸੰਸਾਰ ਭਰ ਦੇ ਵਿੱਚ ਸਿੱਖਾਂ ਦੀ ਪਹਿਚਾਨ ਨੂੰ ਮਜ਼ਬੂਤ ਕਰਨ ਵਾਸਤੇ ਬਾਹਰ ਦੇ ਸਿੱਖਾਂ ਨੂੰ ਏਕਾ ਕਰਨਾ ਪਏਗਾ, ਇੱਕ ਮੁੱਠ ਹੋਣਾ ਪਏਗਾ। ਬਾਹਰ ਦੇ ਸਿੱਖਾਂ ਨੂੰ ਇੱਕ ਮੁੱਠ ਹੋ ਕੇ ਹਿੰਦੁਸਤਾਨ ਦੀ ਗਵਰਨਮੈਂਟ ਦੇ ਉੱਤੇ ਪ੍ਰੈਸ਼ਰ ਬਣਾਉਣਾ ਪਏਗਾ ਕਿ ਜਦ ਹਿੰਦੁਸਤਾਨ ਦਾ ਬਟਵਾਰਾ ਹੋਇਆ ਸੀ, ਜਦ ਅੰਗਰੇਜ਼ ਛੋੜ ਕੇ ਗਏ ਸੀ, ਜਦ ਪਾਕਿਸਤਾਨ ਤੇ ਹਿੰਦੁਸਤਾਨ ਬਣਿਆ ਸੀ, ਸਾਡੇ ਨਾਲ ਤੁਸੀਂ ਜੋ ਵਾਅਦੇ ਕੀਤੇ ਨੇ, ਵਾਅਦੇ ਪੂਰੇ ਕਰੋ।
ਹਾਂਜੀ
ਸਾਨੂੰ ਵੀ ਰਾਜ ਭਾਗ ਦੇ ਵਿੱਚ ਹਿੱਸੇਦਾਰੀ ਦਿਓ। ਗੱਲ ਨੰਬਰਾਂ ਦੀ ਨਹੀਂ ਹੈ, ਗੱਲ ਵੋਟਾਂ ਦੀ ਨਹੀਂ ਹੈ, ਗੱਲ ਪਾਪੂਲੇਸ਼ਨ ਦੀ ਨਹੀਂ ਹੈ, ਸਾਡਾ ਹਿੱਸਾ ਦਿਓ। ਇਹ ਮੂਵਮੈਂਟ ਚਲਾਣੀ ਪਏਗੀ, ਹਿੱਸਾ ਮੰਗਣਾ ਪਏਗਾ, ਹਿੱਸਾ ਲੈਣ ਵਾਸਤੇ ਜੂਝਣਾ ਪਏਗਾ। ਤੇ ਬਾਹਰਲੇ ਸਿੱਖ ਬਹੁਤ ਵੱਡਾ ਰੋਲ ਅਦਾ ਕਰ ਸਕਦੇ ਨੇ, ਪਰ ਬਾਹਰਲੇ ਸਿੱਖ ਉਸ ਪੋਜੀਸ਼ਨ ਵਿੱਚ ਰੋਲ ਅਦਾ ਕਰ ਸਕਦੇ ਨੇ ਜਿਸ ਪੋਜੀਸ਼ਨ 'ਚੋਂ ਇੱਕ ਹੋਣਗੇ।
ਜੀ।
ਅਗਰ ਇੱਕ ਨਹੀਂ ਹੋਣਗੇ ਤਾਂ ਉਹਨਾਂ ਦਾ ਵੀ ਕੋਈ ਅਸਰ ਨਹੀਂ ਹੋਏਗਾ। ਤੇ ਸਤਿਗੁਰੂ ਕਿਰਪਾ ਕਰਨ, ਮੈਂ ਫਿਰ ਤੁਹਾਡੇ ਮੰਚ ਤੋਂ ਸਿੱਖ ਕੌਮ ਨੂੰ ਅਪੀਲ ਕਰਾਂਗਾ, ਪੰਥ ਦਰਦੀਆਂ ਨੂੰ ਅਪੀਲ ਕਰਾਂਗਾ, ਤੁਸੀਂ ਸਾਰੇ ਮਸਲੇ ਤੇ ਬੜੀ ਗਹਿਰੀ ਸੋਚ ਨਾਲ ਦੇਖੋ। ਤੁਸੀਂ ਦੇਖੋ ਕਿ ਅਸੀਂ ਅੱਜ ਖੜੇ ਕਿੱਥੇ ਹਾਂ, ਸਾਡੀ ਤਾਕਤ ਕਿਤਨੀ ਹੈ, ਸਾਡਾ ਵਜੂਦ ਕਿਤਨਾ ਹੈ, ਸਾਡੇ ਬੱਚਿਆਂ ਦਾ ਬੱਚਿਆਂ ਦਾ ਭਵਿੱਖ ਕਿੱਥੇ ਹੈ, ਆਉਣ ਵਾਲੀ ਜਨਰੇਸ਼ਨ ਕਿੱਥੇ ਖੜੀ ਹੋਏਗੀ। ਇਹ ਸਾਰੀਆਂ ਚੀਜ਼ਾਂ ਦੇਖ ਕੇ ਸਾਨੂੰ ਫੈਸਲੇ ਕਰਨੇ ਚਾਹੀਦੇ।
Babbar ਸਾਹਿਬ, ਜਿਹੜੇ ਕੇਸਾਂ ਨਾਲ ਤੁਸੀਂ ਪਰਸਨਲੀ ਜੁੜੇ ਹੋਏ ਹੋਗੇ, ਗੁਰਦੁਆਰਾ ਗਿਆਨ ਗੋਦੜੀ ਦਾ ਮਾਮਲਾ ਹੋ ਗਿਆ, ਆਪਣਾ ਬਾਬਾ ਰਾਮਦੇਵ ਦਾ ਮਾਮਲਾ ਤੁਸੀਂ ਅਨਅਰਥ ਕੀਤਾ, ਤੁਸੀਂ ਉਹਦੇ ਤੇ ਉੱਥੇ ਆਪ ਸਿਚੁਏਸ਼ਨ ਨੂੰ ਜਾ ਕੇ ਆਪ ਜਾ ਕੇ ਦੇਖਿਆ, ਵਾਚਿਆ ਤੇ ਉਹਦੇ ਤੇ ਤੁਸੀਂ ਕੰਮ ਕੀਤਾ।
ਜੀ ਜੀ ਗਏ ਜੀ
ਪਲੱਸ ਜਿਹੜਾ ਉੱਨੀ ਸੌ ਚੁਰਾਸੀ ਦਾ ਹੁਣ ਜਗਦੀਸ਼ ਟਾਈਟਲਰ ਨੂੰ ਕਲੀਨ ਚਿੱਟ ਦਿੱਤੀ ਗਈ ਹੈ, ਤੁਸੀਂ ਦਿੱਲੀ 'ਚ ਬੈਠੇ ਹੋਗੇ, ਫੂਲਕਾ ਸਾਹਿਬ ਲੜ ਰਹੇ ਨੇਗੇ, ਉਹਨਾਂ ਦੇ ਕੇਸਿਸ, ਆਮ ਆਦਮੀ ਪਾਰਟੀ ਦਾ ਸਿਨੈਰੀਓ ਹੈ।
ਜੀ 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 ਜੀ
ਮਤਲਬ ਇਹ ਤਿੰਨ ਸਿਚੁਏਸ਼ਨਸ ਨੇਗੇ, ਗਿਆਨ ਗੋਦੜੀ ਹੋ ਗਿਆ, ਬਾਬਾ ਰਾਮਦੇਵ ਦਾ ਮਾਮਲਾ ਹੋ ਗਿਆ ਤੇ ਉੱਨੀ ਸੌ ਚੁਰਾਸੀ ਦੇ ਕੇਸ ਹੋ ਗਏ।
ਜੀ।
ਇਹਨਾਂ 'ਚ ਤੁਹਾਡਾ ਪਰਸਨਲ ਐਕਸਪੀਰੀਅੰਸ ਹੈ, ਇਹਨਾਂ ਬਾਰੇ ਅੱਜ ਦੀ ਰੀਸੈਂਟ ਅਪਡੇਟ ਕੀ ਹੈ?
ਦੇਖੋ ਜੀ, ਚੁਰਾਸੀ ਤੇ ਤੁਹਾਨੂੰ ਕੁਝ ਨਹੀਂ ਮਿਲਣਾ। ਇਹ ਤੇ ਡਰਾਮਾ ਹੈ, ਇਹ ਤੇ ਧੋਖਾ ਹੈ। ਅਸੀਂ ਆਪਣੇ ਆਪ ਨੂੰ ਵੀ ਧੋਖਾ ਦੇ ਰਹੇ ਹਾਂ ਕਿ ਸਾਨੂੰ ਇਹਨਾਂ ਨੇ ਉਮੀਦ ਇਨਸਾਫ ਦੇਣਾ ਹੈ। ਸਵਾਲ ਹੀ ਨਹੀਂ ਪੈਦਾ ਹੁੰਦਾ। ਕੌਣ ਜਸਟਿਸ ਦੇਗਾ? ਆਪ ਕਿਸ ਚੀਜ਼ ਦਾ ਜਸਟਿਸ ਦੇਣਗੇ? ਉਹਨਾਂ ਦੇ ਹੈ ਕੀ ਪੱਲੇ? ਆਪ ਸਿਰਫ ਰੈਵਨਿਊ ਜਨਰੇਟ ਕਰ ਸਕਦਾ ਹੈ, ਆਪ ਐਜੂਕੇਸ਼ਨ ਡਿਪਾਰਟਮੈਂਟ ਨੂੰ ਦੇਖ ਸਕਦਾ ਹੈ, ਆਪ ਦਿੱਲੀ ਗਵਰਨਮੈਂਟ ਸਿਰਫ ਮੈਡੀਕਲ ਹਸਪਤਾਲਾਂ ਨੂੰ ਦੇਖ ਸਕਦੇ ਨੇ। ਉਸ ਤੋਂ ਇਲਾਵਾ ਉਹਨਾਂ ਕੋਲ ਹੈ ਕੀ? ਇੱਕ ਸਿਪਾਹੀ ਨਹੀਂ ਬਦਲ ਸਕਦੇ। ਸਿਪਾਹੀ ਤੇ ਚੁੱਕ ਕੇ ਉਹਨਾਂ ਨੂੰ ਬੰਦ ਕਰਦਾ ਐਮਐਲਏ ਨੂੰ। ਉਹਨਾਂ ਦੇ ਉਹਨਾਂ ਕੋਲ ਪਾਵਰ ਕਿੱਥੇ ਹੈ? ਕੀ ਉਹਨਾਂ ਕੋਲ ਜੁਡੀਸ਼ਰੀ ਪਾਵਰ ਹੈ? ਕੋਈ ਜੁਡੀਸ਼ਰੀ ਪਾਵਰ ਨਹੀਂ। ਕੌਣ ਇਨਵੈਸਟੀਗੇਸ਼ਨ ਕੀ ਕਰਨਗੇ? Special investigation team, ਐਸਆਈਟੀ, ਕਿਸ ਚੀਜ਼ ਦੀ ਐਸਆਈਟੀ?
ਜੀ
ਤੁਸੀਂ ਤੀਹ ਬੱਤੀ ਸਾਲਾਂ ਬਾਅਦ ਕਹੋਗੇ ਅਸੀਂ ਸਪੈਸ਼ਲ ਇਨਵੈਸਟੀਗੇਸ਼ਨ ਟੀਮ ਕਰਾ, ਕੀ ਇਸ ਕਿਸ ਚੀਜ਼ ਦੀ ਇਨਵੈਸਟੀਗੇਸ਼ਨ ਕਰੋਗੇ? ਧੋਖਾ। ਮੋਦੀ ਗਵਰਨਮੈਂਟ ਨੇ ਆਉਣ ਤੋਂ ਪਹਿਲਾਂ ਅਕਾਲੀ ਭਰਾਵਾਂ ਨੇ ਉਹਦੀ ਸਟੇਜ ਤੇ ਚੜ ਚੜ ਕੇ ਬੜੀਆਂ ਡੀਂਗਾਂ ਮਾਰੀਆਂ, ਬੜੇ ਵਾਅਦੇ ਕੀਤੇ, special investigation team S I T ਬਣਾਵਾਂਗੇ।
ਜੀ
ਉਹ ਐਸਆਈਟੀ ਹੈ ਕੀ? ਕੀ ਕਰੋਗੇ? ਤੀਹ ਸਾਲ ਹੋ ਗਏ, ਉਸ ਤੋਂ ਬਾਅਦ special investigation team. Supreme Court ਦੇ ਜੱਜ ਬੈਠ ਕੇ, ਚਾਰ ਦੋ ਦੋ ਜੱਜ ਬੈਠ ਕੇ, ਕਿਤਨੇ ਜਾਂਚ ਕਮਿਸ਼ਨ ਬੈਠ ਕੇ, ਕਿਤਨੇ ਜੱਜ ਬੈਠ ਕੇ, ਕਿਤਨੀਆਂ ਕਮੇਟੀਆਂ ਬੈਠ ਗਈਆਂ, ਤਾਂ ਕੁਝ ਨਹੀਂ ਹੋਇਆ। ਇੱਕ ਹੋਰ ਤੁਸੀਂ ਸਪੈਸ਼ਲ ਇਨਵੈਸਟੀਗੇਸ਼ਨ ਟੀਮ ਬਿਠਾ ਦੋਗੇ, ਉਹ ਕੀ ਕਰ ਲੇਗੀ? ਗੱਲ ਤੇ ਹੈ ਕਾਤਲਾਂ ਨੂੰ ਚੁੱਕ ਕੇ ਜੇਲ੍ਹ ਹੀ ਸੁੱਟਣਾ, ਉਹਦੇ ਵਾਸਤੇ ਤੇ ਪੁਲਿਸ ਨੇ ਅਰੈਸਟ ਕਰਨਾ। ਧੋਖਾ। ਚੁਰਾਸੀ ਦੇ ਬਾਰੇ ਸਾਡੇ ਭਰਾ ਧੋਖਾ ਦੇ ਰਹੇ ਨੇ, ਸਾਡੇ ਲੀਡਰ, ਸਿੱਖ ਲੀਡਰ ਧੋਖਾ ਦੇ ਰਹੇ ਨੇ। ਚੁਰਾਸੀ ਬਾਰੇ ਹਕੂਮਤ ਧੋਖਾ ਦੇ ਰਹੀ ਹੈ। ਚੁਰਾਸੀ ਦਾ ਕੁਝ ਨਹੀਂ ਹੋਣਾ, ਸਾਡੀ ਬੇਇੱਜ਼ਤੀ ਹੋਈ, ਇਨਸਲਟ। ਹਾਂ, ਚੁਰਾਸੀ ਵਾਸਤੇ ਇੱਕ ਗੱਲ ਹੋ ਸਕਦੀ ਹੈ, ਇਹ ਜਨਰੇਸ਼ਨ ਟ੍ਰਾਂਸਫਰ ਲੜਾਈ ਹੈ,
ਜੀ
ਇਹ ਇਨਸਲਟ ਹੋਈ ਹੈ। ਇਨਸਲਟ ਆਪਣੇ ਦਿਲ ਵਿੱਚ ਰੱਖੋ ਕਿ ਇਹ ਸਾਡੀ ਬੇਇੱਜ਼ਤੀ ਹੋਈ ਸੀ, ਇਹਨੂੰ ਭੁੱਲਣਾ ਨਾ, ਸਾਡੀ ਬੇਇੱਜ਼ਤੀ ਹੋਈ ਸੀ, ਇਹਨੂੰ ਯਾਦ ਰੱਖੋ। ਬਸ ਚੁਰਾਸੀ ਦਾ ਕੁਝ ਨਹੀਂ ਬਣਨਾ। ਰਹਿ ਗਿਆ ਰਾਮਦੇਵ ਦਾ ਭਰਾ। ਰਾਮਦੇਵ ਦੇ ਭਰਾ ਦੇ ਮਾਮਲੇ ਮੈਂ ਸਾਫ਼ ਦੇਖ ਲਿਆ, ਰਾਮਦੇਵ ਦੇ ਭਰਾ ਨੇ, ਬਾਬਾ ਰਾਮਦੇਵ ਦੇ ਭਰਾ ਨੇ ਆਪਣੇ ਘਰ ਦੇ ਬਾਹਰ ਇੱਕ ਸਿੱਖ ਮਾਰ ਦਿੱਤਾ ਔਰ ਉਹ ਤਿੰਨ ਸੌ ਦੋ ਚ ਬੰਦ ਹੋ ਗਿਆ। ਰਾਮਦੇਵ ਦੇ ਭਰਾ ਨੂੰ ਬਚਾਉਣ ਵਾਸਤੇ ਇੱਕ ਸਿੱਖ ਵਕੀਲ ਆਪਣੇ ਵੈਸਟਡ ਇੰਟਰਸਟ ਤੇ ਖੜਾ ਹੋ ਗਿਆ।
ਜੀ
ਉਹਨੇ ਰਾਮਦੇਵ ਦੇ ਭਰਾ ਨੂੰ ਜੇਲ੍ਹ ਤੋਂ ਬਾਹਰ ਕੱਢ ਕਢਵਾ ਦਿੱਤਾ। ਹੁਣ ਰਹਿ ਗਿਆ ਇਸ ਤੋਂ ਬਾਅਦ ਤੁਹਾਡਾ
ਜੀ। ਇਹਦੇ ਇਹਦੇ ਚ ਰਾਮਦੇਵ ਦੇ ਮਾਮਲੇ 'ਚ ਕੋਈ ਇਹਦੀ ਕੋਈ ਅੱਗੇ ਵੀ ਸੁਣਵਾਈ ਹੋ ਰਹੀ ਆ?
ਕੁਛ ਨਹੀਂ। ਉਹ ਵਿਚਾਰਾ ਗਰੀਬ ਸੀ ਸਰਦਾਰ, ਗਰੀਬਾਂ ਦਾ ਕੌਣ ਹੁੰਦਾ? ਹੁਣ ਸਭ ਤੋਂ ਵੱਡੀ ਗੱਲ ਜਿਹੜੀ ਆ ਗਈ ਗਿਆਨ ਗੋਦਰੀ ਦੀ।
ਜੀ।
ਮੇਰੀ ਕੌਮ ਕਿਤਨੀ ਚੁੱਪ ਹੈ, ਮੇਰੀ ਕੌਮ ਕਿਤਨੀ ਡਰ ਗਈ ਹੈ, ਮੇਰੀ ਲੀਡ ਕੌਮ ਦੀ ਲੀਡਰਸ਼ਿਪ ਇਤਨੀ ਡਰ ਗਈ ਹੈ, ਜ਼ੁਬਾਨ ਤੇ ਗੁਰਦੁਆਰਾ ਗਿਆਨ ਗੋਦਰੀ ਦਾ ਨਾਂ ਨਹੀਂ ਲੈ ਕੇ ਆਉਂਦੇ। ਸਾਢੇ ਚਾਰ ਸੌ ਸਾਲ ਪੁਰਾਣਾ ਗੁਰਦੁਆਰਾ, ਨਨਕਾਣਾ ਸਾਹਿਬ ਦੇ ਵਕਤ ਦਾ ਗੁਰਦੁਆਰਾ, ਉਸ ਦੌਰ ਦਾ ਗੁਰਦੁਆਰਾ, ਬਾਬਾ ਜੀ ਦੀ ਪਹਿਲੀ ਉਦਾਸੀ ਦਾ ਗੁਰਦੁਆਰਾ, ਹਿਸਟੋਰੀਕਲ ਗੁਰਦੁਆਰਾ, ਗੁਰਦੁਆਰਾ ਗਿਆਨ ਗੋਦਰੀ ਸਾਹਿਬ, ਹਰ ਦੀ ਪੌੜੀ ਮਲੀਆ ਮੇਟ ਕਰ ਦਿੱਤਾ, ਤੋੜ ਦਿੱਤਾ, ਦੁਕਾਨਾਂ ਬਣਾ ਦਿੱਤੀਆਂ।
ਜੀ।
ਮੇਰੀ ਕੌਮ ਇਤਨਾ ਚੁੱਪ ਹੈ, ਮੈਂ ਇਤਨਾ ਹੈਰਾਨ ਹਾਂ ਕਿ ਮੇਰੀ ਕੌਮ ਦੇ ਬੰਦੇ ਬੋਲਦੇ ਨਹੀਂ। ਬੋਲਣ ਕਿਸ ਤਰ੍ਹਾਂ ਸਰਦਾਰ ਸਾਹਿਬ? ਦਿੱਲੀ ਦੇ ਵਿੱਚ ਗੁਰਦੁਆਰਾ ਰਕਾਬਗੰਜ ਦੇ ਵਿੱਚ ਕੰਟੇਨਰ ਭਰ ਕੇ ਗੁਰੂ ਗ੍ਰੰਥ ਸਾਹਿਬ ਦੇ ਭਰਿਆ ਕੰਟੇਨਰ ਅਸੀਂ ਪਕੜ ਲਿਆ ਰੰਗੇ ਹੱਥ।
ਜੀ।
ਗੁਰੂ ਗ੍ਰੰਥ ਸਾਹਿਬ ਦਾ ਹਾਜ਼ਰਾ ਹਜ਼ੂਰ, ਜਾਗਦੀ ਜੋਤ, ਪ੍ਰਗਟ ਗੁਰਾਂ ਕੀ ਦੇਹ। ਅਸੀਂ ਤੇ ਗੁਰੂ ਸਾਹਿਬ ਨੂੰ ਹਾਜ਼ਰਾ ਹਜ਼ੂਰ ਮੰਨਦੇ ਹਾਂ। ਕਿਤਾਬਾਂ ਦੀ ਤਰ੍ਹਾਂ ਸਾਡੇ ਤਖਤਾਂ ਦੇ ਜਥੇਦਾਰਾਂ ਨੇ ਕੰਟੇਨਰ ਭਰ ਕੇ ਇਤਨਾ ਗੁਰੂ ਸਾਹਿਬ ਦਾ ਅਪਮਾਨ ਕੀਤਾ, ਦਬ ਕੇ ਅਖਬਾਰਾਂ 'ਚ ਆਇਆ, ਦਬ ਕੇ ਚੈਨਲਾਂ ਤੇ ਆਇਆ। ਪਤਾ ਨਹੀਂ ਕੌਮ ਕਿੱਥੇ ਚੁੱਪ ਕਿਉਂ ਸੋ ਗਈ ਹੈ, ਕੋਈ ਨਹੀਂ ਬੋਲਿਆ। ਨਾ ਤੁਸੀਂ ਗੁਰੂ ਗ੍ਰੰਥ ਸਾਹਿਬ ਦੇ ਅਪਮਾਨ ਤੇ ਬੋਲਦੇ ਹੋ, ਨਾ ਤੁਸੀਂ ਗੁਰਦੁਆਰੇ ਢਹਿ ਜਾਂਦੇ ਨੇ ਬੋਲਦੇ ਹੋ, ਨਾ ਸਾਡੇ ਗੁਰਦੁਆਰੇ ਜਦ ਕੋਈ ਖੋਹ ਕੇ ਲੈ ਜਾਂਦਾ ਤਾਂ ਬੋਲਦੇ ਹੋ।
ਜੀ।
ਛੱਡੋ ਸਾਰੀਆਂ ਗੱਲਾਂ ਸਰਦਾਰ ਸਾਹਿਬ, ਦਿੱਲੀ ਦੇ ਵਿੱਚ ਗੁਰਦੁਆਰਾ ਇੱਕ ਹੈਗਾ ਨੰਦ ਨਗਰੀ, ਹਾਲ ਹੀ ਇੱਕ ਮਹੀਨਾ ਪਹਿਲੇ ਦੀ ਗੱਲ ਹੈ, ਮੈਨੂੰ ਕਿਸੇ ਸਿੱਖ ਨੇ ਦੱਸਿਆ, ਬਾਰਾਂ ਸੌ ਗਜ ਦੇ ਵਿੱਚ ਗੁਰਦੁਆਰਾ ਗੁਰਦੁਆਰਾ ਤਬਾਹ ਕਰ ਦਿੱਤਾ ਸੀ ਚੁਰਾਸੀ ਚ।
ਜੀ। ਨੰਦ ਨਗਰੀ।
ਗੁਰਦੁਆਰਾ ਨੰਦ ਨਗਰੀ, ਗੁਰਦੁਆਰਾ ਨੰਦ ਨਗਰੀ ਦੇ ਵਿੱਚ ਗੁਰਦੁਆਰਾ ਖੋਹ ਲਿਆ ਗੈਰ ਸਿੱਖਾਂ ਨੇ, ਕਬਜ਼ਾ ਕਰਕੇ ਬੈਠੇ। ਦਿੱਲੀ ਦੇ ਸਿੱਖਾਂ 'ਚ ਇਤਨੀ ਵੀ ਇਤਨਾ ਵੀ ਗੁੱਸਾ ਨਹੀਂ ਆਇਆ ਆਪਾਂ ਗੁਰਦੁਆਰਾ ਛੁਡਵਾ ਲਈਏ।
ਅਸੀਂ ਰਾਜ ਦੀ ਗੱਲ ਕਰਦੇ ਹਾਂ, ਅਸੀਂ khalistan ਦੀ ਗੱਲ ਕਰਦੇ ਹਾਂ। ਕਿਸ ਤਰ੍ਹਾਂ ਕਿਸ ਤਰ੍ਹਾਂ ਕਰਾਂਗੇ ਗੱਲ? ਕਿਸ ਤਰ੍ਹਾਂ khalistan ਮਿਲੇਗਾ? ਤੁਸੀਂ ਗੁਰਦੁਆਰਾ ਤੇ ਛੁਡਾ ਨਹੀਂ ਸਕਦੇ। ਤੁਸੀਂ ਹਿਸਟੋਰੀਕਲ ਗੁਰਦੁਆਰਾ ਤੁਹਾਡੇ ਕੋਲ ਖੋਹ ਕੇ ਲੈ ਜਾਂਦੇ ਨੇ, ਤੁਹਾਡੀਆਂ ਦੁਕਾਨਾਂ ਬਣਾ ਦਿੰਦੇ ਨੇ, ਬਾਜ਼ਾਰ ਬਣਾ ਦਿੰਦੇ ਨੇ, ਤੁਹਾਨੂੰ ਕਹਿੰਦੇ ਨੇ ਅਸੀਂ ਨਹੀਂ ਦਿੰਦੇ। ਤੁਸੀਂ ਕੁਝ ਨਹੀਂ ਕਰਦੇ। ਹਾਜ਼ਰਾ ਹਜੂਰ ਪ੍ਰਗਟ ਗੁਰਾਂ ਕੀ ਦੇਹ, ਗੁਰੂ ਗ੍ਰੰਥ ਸਾਹਿਬ ਸਾਡੀ ਬੁਨਿਆਦ, ਸਾਡਾ ਸਭ ਕੁਝ। ਇਤਨਾ ਵੱਡਾ ਅਪਮਾਨ ਹੁੰਦਾ ਤਾਂ ਤੁਸੀਂ ਨਹੀਂ ਬੋਲਦੇ। ਤੁਸੀਂ ਕਿੱਥੋਂ khalistan ਬਣਾ ਲੋਗੇ? ਜਜ਼ਬਾ ਕਿੱਥੇ ਚਲਾ ਗਿਆ? ਇਸ ਕਰਕੇ ਮੇਰੀ ਕੌਮ ਦੇ ਅੱਗੇ ਹੱਥ ਜੋੜ ਕੇ ਬੜੀ ਨਿਮਰਤਾ ਨਾਲ ਬੇਨਤੀ ਹੈ, ਤੁਸੀਂ ਸਾਰੇ ਹਾਲਾਤ ਖੁਦ ਦੇਖੋ। ਤੁਸੀਂ ਦੇਖੋ ਗੁਰਦੁਆਰੇ ਖੋਹ ਲਏ ਨੇ, ਤੁਸੀਂ ਦੇਖੋ ਗੁਰੂ ਗ੍ਰੰਥ ਸਾਹਿਬ ਦਾ ਅਪਮਾਨ ਹੁੰਦਾ, ਤੁਸੀਂ ਦੇਖੋ ਕੌਮ ਦੀ ਐਗਜ਼ਿਸਟੈਂਸ ਜ਼ੀਰੋ ਕਰ ਦਿੱਤੀ ਹੈ, ਤੁਸੀਂ ਦੇਖੋ ਮਾਰਨ ਵਾਲੇ ਅੱਜ ਵੀ ਸਾਡੇ ਘਰਾਂ ਦੇ ਸਾਹਮਣੇ ਘੁੰਮਦੇ ਨੇ, ਅਸੀਂ ਕੁਝ ਨਹੀਂ ਕਰ ਸਕੇ। ਬੜੇ ਚਿੰਤਾਜਨਕ ਹਾਲਾਤ ਨੇ। ਅਸੀਂ ਮੰਨੀਏ ਨਾ, ਇੱਕ ਅਲੱਗ ਗੱਲ ਹੈ।
ਜੀ
ਤੁਸੀਂ ਮੈਨੂੰ ਗਲਤ ਕਹਿ ਸਕਦੇ ਹੋ, ਮੈਂ ਮਾਫੀ ਮੰਗ ਲਾਂਗਾ। ਤੁਸੀਂ ਮੈਨੂੰ ਗੁਨਾਹਗਾਰ ਕਹਿ ਸਕਦੇ ਹੋ, ਮੈਂ ਤੁਹਾਡੇ ਕੋਲ ਮਾਫੀ ਮੰਗ ਲਾਂਗਾ। ਮੈਂ ਜੋ ਕਿਹਾ ਤੁਸੀਂ ਸਮਝਦੇ ਹੋ ਮੈਂ ਗਲਤ ਕਿਹਾ, ਤੁਸੀਂ ਮੇਰੀ ਮੈਨੂੰ ਸਜ਼ਾ ਲਗਾ ਦਿਓ।
ਜੀ।
ਪਰ ਜੇ ਤੁਸੀਂ ਸਮਝਦੇ ਹੋ ਕਿ ਕੌਮ ਦੀ ਲੀਡਰਸ਼ਿਪ ਮੁੱਕ ਗਈ, ਸਰਦਾਰੀ ਮੁੱਕ ਗਈ, ਰਾਜ ਭਾਗ ਦਾ ਸਾਡੇ ਤੋਂ ਚੁੱਕ ਕੇ ਸਾਨੂੰ ਬਾਹਰ ਕੱਢ ਦਿੱਤਾ, ਸਾਡੇ ਗੁਰਦੁਆਰੇ ਢਾਹ ਕੇ ਸਾਨੂੰ ਜਸਟਿਸ ਨਹੀਂ ਦਿੱਤਾ, ਫਿਰ ਤੇ ਭਰਾਓ ਬਾਹਰ ਨਿਕਲੋ।
ਜੀ
ਇਹ ਮੇਰੇ
ਜੀ Babbar ਸਾਹਿਬ, ਬਿਲਕੁਲ ਤੁਸੀਂ ਇਹਨਾਂ ਸਾਰਿਆਂ ਮਸਲਿਆਂ ਤੇ ਸਾਨੂੰ ਜਾਣਕਾਰੀ ਦੇਣ ਲਈ, ਸਾਡੇ ਦਰਸ਼ਕਾਂ ਨੂੰ ਦੱਸਣ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ। ਬੜਾ ਚੰਗਾ ਲੱਗਿਆ ਤੁਹਾਡੇ ਨਾਲ ਗੱਲਬਾਤ ਕਰਕੇ, ਤੁਸੀਂ ਇਹਨਾਂ ਇਸ ਸਾਰੇ ਇਸ਼ੂਜ਼ ਦੇ ਉੱਤੇ ਆਪਣੇ ਵਿਚਾਰ ਦਿੱਤੇ। ਤੇ ਇੱਕ ਗੱਲ ਹੋਰ ਜਿਹੜੀ ਮੈਨੂੰ ਉਹ ਲੱਗੀ, ਮੈਂ ਆਪਣੇ ਦਰਸ਼ਕਾਂ ਨਾਲ ਸਾਂਝੀ ਕਰਨਾ ਚਾਹੂੰਗਾ। Babbar ਸਾਹਿਬ ਨੇ ਸਾਰੀ ਸਿੱਖਾਂ ਦੀ ਇੰਡੀਆ ਦੇ ਵਿੱਚ ਤਰਾਸਦੀ ਦੀ ਗੱਲ ਕੀਤੀ ਹੈ। ਮਤਲਬ ਇਹਨਾਂ ਦੀਆਂ ਗੱਲਾਂ ਤੋਂ ਇੱਕ ਮਤਲਬ ਨਾ ਡਾਇਰੈਕਟਲੀ ਵੀ ਕਿਹਾ ਕਿ ਅਸੀਂ ਹਾਰ ਗਏ ਹਾਂ। As per as Sikh ideology goes, ਹਾਰ ਜਾਣ ਤੇ ਹਾਰ ਮੰਨ ਲੈਣ ਦੇ ਵਿੱਚ ਫਰਕ ਹੁੰਦਾ। ਮੈਂ ਸਮਝਦਾ ਅਸੀਂ ਹਾਰੇ ਹੋ ਸਕਦੇ ਹਾਂ ਕਿਸੇ ਪਾਰਟ ਦੇ ਉੱਤੇ, ਪਰ ਅਸੀਂ ਹਾਰ ਨਹੀਂ ਮੰਨੀ ਹੈ। As far as the Sikh nation goes, ਫਿਰ ਉੱਠਾਂਗੇ।
ਮੈਂ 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 ਤੁਹਾਡੇ ਨਾਲ ਸਹਿਮਤ। ਅਸੀਂ ਮੰਨੀ ਨਹੀਂ ਹਾਂ, ਪਰ ਅਸੀਂ ਤੀਹ ਸਾਲ ਤੋਂ ਹਾਰ ਗਏ ਹਾਂ।
ਹਾਂਜੀ, ਬਿਲਕੁਲ ਜੀ। ਇਸ
ਸਾਡੇ ਮੈਂ ਇੱਥੇ ਇੱਕ ਗੱਲ ਹੋਰ ਕਹਿਣਾ ਚਾਹੁੰਦਾ,
ਜਸਟ ਵਿਦਇਨ ਅ ਮਿੰਟ, ਸਾਡਾ ਟਾਈਮ ਖਤਮ ਹੋ ਰਿਹਾ
ਇੱਕ ਇੱਕ ਮਿੰਟ ਦੀ ਮੈਂ ਪਰਮਿਸ਼ਨ ਲਾਂਗਾ। ਅਸੀਂ ਪੱਥਰ ਲਾ ਦਿੱਤਾ ਹੈ। ਪੱਥਰ ਉਹ ਲਾਉਂਦੇ ਹੈ ਜਿਹੜੇ ਹਾਰ ਜਾਂਦੇ, ਜਿਹੜੇ ਮੰਨ ਲੈਂਦੇ, ਜਿਹੜੇ ਲੜਨ ਵਾਲੇ ਫਿਰ ਪੱਥਰ ਨਹੀਂ ਲਾਉਂਦੇ। ਅਸੀਂ ਪੱਥਰ ਲਾ ਦਿੱਤਾ ਗੁਰਦੁਆਰੇ ਦੇ ਅੰਦਰ ਕਿ ਅਸੀਂ ਯਾਦ ਵਿੱਚ ਪੱਥਰ ਲਾ ਦਿੱਤਾ। ਪੱਥਰ ਲਾਉਣ ਨਾਲ ਕੋ ਜਿੰਦਾ ਕੌਮਾਂ ਗੁਰਦੁਆਰਿਆਂ 'ਚ ਪੱਥਰ ਲਾਉਂਦੀਆਂ ਨੇ? ਜਿੰਦਾ ਕੌਮਾਂ ਤੇ ਕਹਿੰਦੀਆਂ ਨੇ ਫਿਰ ਦੇਖ ਲੈ, ਆ ਜਾ, ਨਿਬੜਾਂਗੇ ਤੁਹਾਡੇ ਨਾਲ ਜਦ ਤੱਕ ਤੁਸੀਂ ਜਸਟਿਸ ਨਹੀਂ ਦਿੰਦੇ।
ਜੀ।
ਉਹ ਜਜ਼ਬਾ ਖਤਮ ਹੋ ਗਿਆ। ਪਲੀਜ਼ ਮਾਫ ਕਰਨਾ, ਔਰ ਅਗਰ ਮੈਂ ਕੋਈ ਗਲਤ ਕਿਹਾ ਹੋਵੇ ਤੇ ਮੈਂ ਤੁਹਾਡੇ ਚੈਨਲ ਰਾਹੀਂ ਸਿੱਖ ਕੌਮ ਤੋਂ, ਸਿੱਖ ਸੰਗਤਾਂ ਤੋਂ, ਸਾਰਿਆਂ ਤੋਂ ਹੱਥ ਜੋੜ ਕੇ ਮਾਫੀ ਮੰਗਾਂਗਾ।
ਨਹੀਂ, ਬਿਲਕੁਲ ਨਹੀਂ Babbar ਸਾਹਿਬ, ਬਿਲਕੁਲ ਠੀਕ ਗੱਲ ਕਹੀ ਹੈ ਤੁਸੀਂ, ਤੇ ਮੈਂ ਆਪਣੇ ਦਰਸ਼ਕਾਂ ਨੂੰ ਬੇਨਤੀ ਕਰੂੰਗਾ Babbar ਸਾਹਿਬ ਦੀਆਂ ਗੱਲਾਂ ਤੇ ਇਹਨਾਂ ਦੇ ਵਿਚਾਰਾਂ ਤੇ ਇੱਕ ਵਾਰ ਵਿਚਾਰ ਜ਼ਰੂਰ ਕਰਿਓ। ਬਾਕੀ ਜਿੱਥੇ ਰਹੀ T V eighty-four ਦੇ ਇਸ ਪ੍ਰੋਗਰਾਮ ਦੀ ਗੱਲ, ਅਸੀਂ ਅੱਜ ਇਹ ਪ੍ਰੋਗਰਾਮ ਇੱਥੇ ਹੀ ਸਮਾਪਤ ਕਰਦੇ ਹਾਂ ਤੇ ਨਾਲ ਹੀ ਇਸੇ ਤਰ੍ਹਾਂ ਦੀਆਂ ਹੋਰ ਪਰਸਨੈਲਿਟੀਜ਼ ਦੇ ਨਾਲ, ਇਸੇ ਤਰ੍ਹਾਂ ਦੇ ਹੋਰ ਮੁੱਦਿਆਂ ਦੇ ਨਾਲ ਜੋ human rights issues ਦੇ ਨਾਲ ਜੁੜੇ ਹੋਏ ਨੇ, ਤੁਹਾਡੇ ਨਾਲ ਲੈ ਕੇ ਦੁਬਾਰਾ ਤੁਹਾਡੇ ਰੂਬਰੂ ਹੁੰਦੇ ਰਹਾਂਗੇ ਜੀ। ਤਦ ਤੱਕ ਲਈ ਸਾਨੂੰ ਦਿਓ ਆਗਿਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।